ਹਾਂਜੀ ਬਾਈ ਜੀ, ਪਹਿਲਾਂ ਨਵਾਂ ਜ਼ਮਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਆ। ਜਿਵੇਂ ਹੁਣ ਚੋਣਾਂ ਹੋਈਆਂ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਚੋਣਾਂ ਦੇ ਮਸਲੇ ਤੇ ਮੈਂ ਡੈਨਮਾਰਕ ਰਹਿੰਦਾ ਗਾ, ਉੱਥੋਂ ਮੈਂ ਸਪੈਸ਼ਲ ਚੱਲ ਕੇ ਆਇਆ ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਸੀ, ਸਾਡੇ ਵਾਸਤੇ ਬਹੁਤ ਖਾਸ ਸੀਗੀਆਂ। ਇਸ ਕਰਕੇ ਮੈਨੂੰ ਇਹ ਕਹਿੰਦੇ ਵੀ ਤੂੰ ਜ਼ਰੂਰ ਲਾਜ਼ਮੀ ਆ, ਇੱਥੇ ਤੇ ਬਹੁਤ ਲੋੜ ਆ ਤੇਰੀ, ਤੇ ਮੈਂ ਸਪੈਸ਼ਲ ਚੱਲ ਕੇ ਤੇ ਇਹਨਾਂ ਚੋਣਾਂ ਦੀ ਖਾਤਰ ਹੀ ਆਇਆ ਸੀ।
ਹਾਂਜੀ ਸਰਪੰਚ ਸਾਹਿਬ, ਜਿਵੇਂ ਹੁਣ ਪਿੰਡਾਂ ਦੇ ਵਿਕਾਸਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਕੀ ਕੰਮ ਕੀਤੇ ਜਾ ਰਹੇ ਆ?
ਸਰ ਦੇਖੋ ਜੀ, ਅਸੀਂ ਸਾਲ ਹੋਇਆ ਸਾਨੂੰ ਹਜੇ ਸਰਪੰਚ ਬਣੇ ਨੂੰ। ਪੰਜਾਬ ਸਰਕਾਰ ਵੱਲੋਂ ਇੰਨੇ ਕੰਮ ਹੋ ਗਏ ਸਾਡੇ ਪਿੰਡ ਵੀ ਪਹਿਲਾਂ 5 ਸਾਲਾਂ 'ਚ ਨਹੀਂ ਸੀ ਇੰਨੇ ਹੁੰਦੇ ਜਿੰਨੇ ਪਿੰਡ ਅਸੀਂ ਕਰ ਚੁੱਕੇ ਹਾਂ, ਹਨਾ। ਜਿਵੇਂ ਆਪਣੀ ਫਿਰਨੀ ਹੋ ਗਈ, 18 ਫੁੱਟੀ ਫਿਰਨੀ ਬਣ ਗਈ। ਸਭ ਤੋਂ ਪਹਿਲਾਂ ਮਹੱਲਾ ਕਲੀਨਿਕ ਜਿਹੜੀ ਪਹਿਲੀ ਆਈ ਆ, ਪੰਜਾਬ ਸਰਕਾਰ ਨੇ ਦਿੱਤੇ ਸੀ ਮਹੱਲਾ ਕਲੀਨਿਕ, ਉਹਨਾਂ 'ਚੋਂ ਆਪਣੇ ਮਹੱਲਾ ਕਲੀਨਿਕ ਆਇਆ ਜੀ, MBBS doctor ਰਹਿੰਦੇ ਆ। ਮੁੜ ਕੇ ਛੱਪੜ ਬਣਾਇਆ ਜੀ ਆਪਾਂ, ਉੱਥੇ ਨਰਕ ਬਣਿਆ ਵਾ ਸੀ ਬੌਰੀਆਂ ਸਿੱਖਾਂ ਦੇ, 35 ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਪਿਆ ਸੀ, ਉਹ ਛੱਪੜ ਬਣਾਇਆ। ਮੁੜ ਕੇ ਗਲੀਆਂ ਨਾਲੀਆਂ ਤੇ ਹੋਈ ਜਾਂਦੇ ਜੀ। ਮੁੜ ਕੇ ਆਪਣੇ ਲਾਈਟ ਦਾ ਬਹੁਤ ਮੰਦਾ ਹਾਲ ਸੀਗਾ ਜੀ, ਤੇ ਆਪਾਂ ਦੋ ਫੀਡਰ ਪਾਸ ਕਰਾਏ, 66 ਲੱਖ ਰੁਪਈਆ ਪਿਆ ਗਾ। ਬਾਈ ਮਨਜੀਤ ਨੂੰ ਕਿਹਾ ਸੀ, ਬੇਨਤੀ ਕਰੀ ਸਾਰਿਆਂ ਨੇ, ਤੇ 66 ਲੱਖ ਰੁਪਈਆ ਉਹ ਪਿਆ ਤੇ ਉਹ ਦੋ ਫੀਡਰ ਪਾਸ ਹੋ ਗਏ ਸੀ, ਉਹ ਵੀ ਆਪਣਾ ਕਲੀਅਰ, ਹੁਣ ਲਾਈਟ ਵਧੀਆ ਰਹਿੰਦੀ ਹੈ ਪਿੰਡ।
ਹਾਂ ਸਰਪੰਚ ਸਾਹਿਬ, ਜਿਵੇਂ ਨਸ਼ਿਆਂ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਹਾਂਜੀ, ਨਸ਼ਿਆਂ ਦਾ ਤਾਂ ਸਾਡਾ ਪੂਰਾ ਧਿਆਨ ਆ ਜੀ, ਜੇ ਕੋਈ ਕਰਦਾ ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਆ ਭਾਈ ਵੀ ਕੋਈ ਹੁਣ ਜਾਣੀ ਸਾਡੇ ਪਿੰਡ ਕੋਈ ਐ ਵੇਚਦਾ ਨਹੀਂ ਨਸ਼ਾ ਜੀ, ਸਭ ਅਸੀਂ ਬੰਦ ਕਰਤੇ। ਅਸੀਂ ਕਹਿਤਾ ਵੀ ਕੋਈ ਸਪੋਰਟ ਨਹੀਂ ਕਰਨੀ, ਸਮੂਹ ਜਿੰਨੀ ਸਾਡੀ ਪੰਚਾਇਤ ਆ, ਮੇਰੇ ਮੈਂਬਰ ਸਾਹਿਬਾਨ ਆ, ਵੀ ਕੋਈ ਮਗਰ ਨਹੀਂ ਜਾਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰੇ ਪਿੰਡ ਵਾਸੀਆਂ ਦਾ ਤੇ ਦੂਜੀਆਂ ਪਾਰਟੀਆਂ ਦਾ ਧੰਨਵਾਦ ਕਰਦਾ ਵੀ ਮੇਰੇ ਖਿਲਾਫ ਕਿਸੇ ਨੇ ਕਾਗਜ਼ ਨਹੀਂ ਭਰੇ, ਤੇ ਪਿੰਡ ਵਾਸੀਆਂ ਦਾ, ਵੋਟਰਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਸਰਪੰਚ ਸਾਹਿਬ, ਪਹਿਲਾਂ ਨਵਾਂ ਜ਼ਮਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਆ। ਜਿਹੜੀਆਂ ਅੱਜ ਹੁਣ ਚੋਣਾਂ ਹੋਈਆਂ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ, ਅਸੀਂ ਬਹੁਤ ਵੱਡੀ ਲੀਡ ਤੇ ਨਿਹਾਲ ਸਿੰਘ ਵਾਲਾ ਹਲਕਾ ਜਿੱਤਿਆ ਜੀ। ਸਾਡੇ 14 ਤਾਂ ਬਲਾਕ ਸੰਮਤੀਆਂ ਜਿੱਤੀਆਂ ਸੀ ਤੇ ਚਾਰ ਅਸੀਂ ਪੰਜਾਂ ਚੋਂ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਹਾਂ।